ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇੱਕ ਨਾਬਾਲਗ ਵਿਦਿਆਰਥਣ ਦੇ ਨਾਲ ਕੁਝ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਦੇ ਦੱਸਣ ਦੇ ਮੁਤਾਬਕ ਉਹ ਲੋਹਾਰਾ ਪਿੰਡ ਦੇ ਨਜ਼ਦੀਕ ਦੀ ਰਹਿਣ ਵਾਲੀ ਹੈ ਅਤੇ ਕੁਝ ਦਿਨ ਪਹਿਲਾਂ ਇਲਾਕੇ ਦੇ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਨਾਲ ਜਬਰੀ ਸਰੀਰਕ ਸੰਬੰਧ ਬਣਾਉਣ ਦੀ ਗੱਲ ਕਹੀ ਜਾ ਰਹੀ ਸੀ, ਜਿਸ ਤੇ ਉਸਨੇ ਮਨਾ ਕਰ ਦਿੱਤਾ ਅਤੇ ਇਸੇ ਗੱਲ ਦੀ ਰੰਜਿਸ਼ ਰੱਖਦੇ ਹੋਏ ਨੌਜਵਾਨਾਂ ਨੇ ਦੇਰ ਸ਼ਾਮ ਉਸ ਨੂੰ ਬਾਜ਼ਾਰ ਦੇ ਵਿੱਚ ਘੇਰ ਲਿਆ ਅਤੇ ਵਿਚਕਾਰ ਖੜ੍ਹ ਕੇ ਉਸ ਦੀ ਕੁੱਟਮਾਰ ਕੀਤੀ। ਇਲਾਕੇ ਦੇ ਲੋਕਾਂ ਦੇ ਵੱਲੋਂ ਹਮਲਾ ਕਰਨ ਵਾਲੇ ਨੌਜਵਾਨਾਂ ਤੋਂ ਉਸ ਲੜਕੀ ਨੂੰ ਬਚਾਇਆ ਗਿਆ ਅਤੇ ਉਸ ਪੀੜਤ ਲੜਕੀ ਦੇ ਪਰਿਵਾਰ ਵਾਲਿਆਂ ਦੇ ਨਾਲ ਮਿਲ ਕੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ। ਇਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਇਸ ਮਾਮਲੇ ਦੇ ਵਿੱਚ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
नाम है जी आपका?
राम भवन।
क्या बात हुई है?
सर जी, हम तो थे नहीं, ड्यूटी पे थे, ठीक है। हमारे चार लड़की है जी, चार लड़की है जी। और हम ड्यूटी से आए तो वो हमारे बच्चे उन्होंने मारा, जो वो लड़का ने मारा।
किसने मारा?
उसके बाद हमने घर गए, उसको दो दो बंदे के साथ गए लेकर के, उन्होंने डांग उठा उठा के मारे सारे ने। ये देखो जी।
क्या लड़के वो जानकार है आपके?
हाँ जी,
जानकार है वो लड़के? वो लड़के जानते हैं?
वो मोहल्ले के हैं जी। ये देखो, और जितने बंदे थे सारे मारे हैं।
ਇਹ ਲੋਹਾਰੇ ਪਿੰਡ ਦੀ ਘਟਨਾ ਵੀਰੇ। ਇੱਕ ਸਾਡੇ ਮੁਹੱਲੇ ਦੀ ਕੁੜੀ ਹੈ ਇੱਕ, ਉਹ ਜਾ ਰਹੀ ਸੀ ਕਿਤੇ ਆਪਣੇ ਕੰਮ ਵਾਸਤੇ ਤੇ ਉਹਨੂੰ ਉਹਦੀ ਮੰਮੀ ਤੇ ਉਹਦੇ ਭਰਾ ਨੇ ਰੋਡ 'ਤੇ ਰੋਕ ਕੇ ਕੁੱਟਮਾਰ ਕੀਤੀ ਉਹਦੇ ਨਾਲ। ਅਸੀਂ ਇਸ ਪਰਪਸ ਵਾਸਤੇ ਉਹਦੇ ਘਰੇ ਗਏ ਕੁੜੀ ਦੇ ਵੀ ਤੁਸੀਂ ਕੁੜੀ ਨੂੰ ਕਾਹਨੂੰ ਕੁੱਟਮਾਰ ਕੀਤੀ ਮੁੰਡੇ ਦੇ, ਵੀ ਕਿਉਂ ਕੁੱਟਮਾਰ ਕੀਤੀ। ਇਸ ਚੱਕਰ ਅਸੀਂ ਜਦੋਂ ਪਹੁੰਚੇ, ਨਾਲ ਹੀ ਉਹਨਾਂ ਨੇ ਸਾਡੇ ਇੱਟਾਂ ਤੇ ਉਹਨਾਂ ਡੰਗਿਆਂ ਨਾਲ ਸਵਾ।
ਡੰਡਿਆਂ ਨਾਲ ਸਵਾਗਤ ਕੀਤਾ ਸਾਡਾ।
ਕਿਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ? ਕੀ ਨਾਮ ਮੁੰਡਿਆਂ ਦਾ?
ਮੁੰਡਿਆਂ ਦਾ ਨਾਂ ਨਹੀਂ ਪਤਾ। ਅਸੀਂ ਤਾਂ ਇਹਨਾਂ ਦੇ ਫੇਵਰ 'ਚ ਗਏ ਸੀਗੇ ਵੀ ਭਾਈ ਮੁਹੱਲੇ ਦੀ ਕੁੜੀ ਸੀਗੀ, ਇੱਦਾਂ ਕੱਲ੍ਹ ਨੂੰ ਕੋਈ ਵੀ ਆ ਕੇ ਕੁੱਟ ਮਾਰ ਸਕਦਾ, ਬਾਹਰ ਵਾਲਾ ਵੀ ਆ ਕੇ।
ਨਾਂ ਨਹੀਂ ਜੀ ਪਤਾ।
ਛੋਟੀ ਜਿਹੀ ਭੂਰਾ ਭਰ ਕੁੜੀ ਹੈਗੀ ਉਹ।
ਪਤਾ ਲੱਗਾ ਕਿ ਜ਼ਬਰਦਸਤੀ ਕੋਈ ਕੁੜੀ ਕਰਨਾ ਕੁਝ?
ਸ਼ਾਇਦ ਕਹਿ ਰਹੇ ਹੋ, ਪਤਾ ਨਹੀਂ ਨਾ ਇਸ ਬਾਰੇ। ਕੁੜੀ ਭੱਜ ਕੇ ਆ ਗਈ ਸੀ ਵਾਪਸ। ਐਸੇ ਚੱਕਰ 'ਚ ਅਸੀਂ ਉਸੇ ਪੈਰ ਉਹਨੇ ਪੈਰੀ ਅਸੀਂ ਵਾਪਸ ਚਲੇ ਗਏ ਵੀ ਗੱਲ ਦਾ ਪਤਾ ਲੱਗੇ ਵੀ ਕੁੜੀ ਨੂੰ ਮਾਰਿਆ ਕਿਉਂ ਉਸ ਗੱਲ।
ਤੁਸੀਂ ਉਹ ਬੱਚੀ ਦੇ ਪੇਰੈਂਟਸ ਕੋਲ ਗਏ ਹੋ?
ਅਸੀਂ ਪੇਰੈਂਟਸ ਦੇ ਨਾਲ ਗਏ ਸੀਗੇ ਗੱਲ।
ਨਾਲ ਗਏ ਸੀਗੇ।
ਹਾਂ, ਜਦੋਂ ਕੁੜੀ ਘਰੇ ਭੱਜ ਕੇ ਵਾਪਸ ਆਈ।
ਉਹ ਮੁੰਡਿਆਂ ਦੇ ਘਰ ਗਏ ਸੀ?
ਹਾਂਜੀ, ਉਹਨਾਂ ਨੇ ਜਾਂਦੇ ਹੀ ਸਾਡੇ ਤੇ ਇੱਟਾਂ ਦਾ ਤੇ ਡਾਂਗਾਂ ਨਾਲ ਹਮਲਾ ਕਰ।
ਤੁਹਾਡੇ ਕਿੱਥੇ ਕਿੱਥੇ ਲੱਗੀ ਆ?
ਮੇਰੇ ਆਹ ਲੱਗੀ ਆ,
ਬੈਕ ਤੇ
ਹੋਰ ਵੀ ਪਿੱਠ ਤੇ
ਇੱਥੇ
ਲੱਗੀ ਆ ਜੀ, ਪਿੱਠ ਤੇ
ਦਿਖਾਓ,
ਬੈਕ ਤੇ ਲੱਗੀ ਆ,
ਆਹ ਜਗ੍ਹਾ ਤੇ ਗੁੱਜੀ
ਪਿੱਠ ਦਿਖਾਇਓ।
ਪੇਟ ਤੇ ਇੱਧਰ ਉਹ ਬਾਹਰ ਨਿਸ਼ਾਨ
ਗੁੱਜੀ ਗੁੱਜੀ ਸੱਟ ਮਾਰੀ ਜੀ। ਨਿਸ਼ਾਨ ਨਹੀਂ
ਉਹ ਥੋੜ੍ਹਾ ਬਾਅਦ ਚ ਕਰਦੇ ਹਾਂ, ਕੋਈ ਨਹੀਂ, ਬਾਅਦ ਚ ਕਰਦੇ ਹਾਂ।
ਨੇ ਇੱਧਰ।
ਹਾਂਜੀ, ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਪ੍ਰਸ਼ਾਸਨ ਤੋਂ ਸਿਰਫ ਇਨਸਾਫ ਦੀ ਮੰਗ ਕਰਦੇ ਆ
ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਜੀ, ਬਿਹਤਰ ਆ।
ਤਾਂ ਹੀ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।